ਲੈ ਵੀ ਮਿੱਤਰੋ, ਟੋਚਨ ਪਾ ਕੇ ਖਿੱਚਣ ਲੱਗੇ ਆ। ਕਹਿੰਦਾ ਦੂਜਾ ਭਾਈ ਦੂਜੇ ਨੂੰ ਖਿੱਚ ਕੇ ਲੈ ਜਾਊ। ਹਨਾ ਤੇਜੂ, ਐਂ ਕਹਿੰਦਾ ਡੋਲੀਂ ਨਾ ਹੈ। ਵੱਡਾ ਭਾਈ ਛੋਟੇ ਨੂੰ ਦੱਬ ਕੇ ਲੈ ਜਾਊਗਾ। ਪਿੱਛੇ ਹਟ ਜਾ, ਪਿੱਛੇ ਹਟ ਜਾ, ਕਈ ਵਾਰ ਤਾਰ ਫੜ ਕੇ।
ਖੁੱਲ੍ਹ ਗਈ ਵੀਰੇ, ਖੁੱਲ੍ਹ ਗਈ ਤਾਂ ਵੀਰੇ।
ਦੋਸਤਾ, ਤੇਰੀ ਤਾਰ ਨਹੀਂ ਪਈ।
ਹੁਣ ਤਾਂ ਕੰਡ ਨਹੀਂ।
ਮੁੰਡਾ ਡੀਸੀ ਵੀ ਕਹਿੰਦੇ ਚੋਟੀ ਦਾ। ਗੱਲ ਹੋਈ ਹੈ ਇੱਥੇ ਟੋਚਨ ਪਾਉਣ ਦੀ, ਪਾ ਕੇ ਦੂਜੇ ਨੂੰ, ਵੱਡੇ ਨੂੰ ਛੋਟਾ, ਛੋਟੇ ਨੂੰ ਵੱਡਾ ਹੋਈ ਪਈ ਹੈ। ਲੈ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ ਲਾਈਵ। ਉਹ ਤੇਰੀ, ਉਹੀ ਮਾਰਿਆ ਪੱਟ ਕੇ। ਉਹ ਤੋੜਤੀ, ਟੁੱਟ ਗਈ। ਭੰਨਤੀ। ਉਹ ਚੱਕ ਲੈ ਪਹਿਲਾਂ, ਉਹ ਚੱਕ ਲੈ। ਆਹ ਪਈ ਆ ਡਿੱਗੀ ਕਿੱਲੀ, ਆਹ ਪਈ ਆ। ਹੌਲੀ ਖਿੱਚ। ਇਹ 'ਚ ਨਹੀਂ ਲੋਟ ਆਉਂਦੀ, ਇਹ 'ਚ ਨਹੀਂ ਆਉਂਦੀ ਲੋਟ। ਦੇਖੀ ਸੁਣੀ ਇਸ਼ੂ ਕੀ ਕਹਿੰਦਾ? ਗੱਲ ਹੋਈ ਆ ਖਿੱਚਣ ਦੀ, ਤੇ ਇੱਧਰੋਂ ਗੱਲਾਂ ਹੁੰਦੀਆਂ ਨੇ ਜਾਨਵਰ ਦੀਆਂ, ਤੇ ਇੱਧਰ ਬਾਈ ਹੋਰਾਂ ਦਾ ਜ਼ੋਰ ਲੱਗਿਆ ਪਿਆ, ਕਹਿੰਦੇ ਹਟਦੇ ਨਹੀਂ, ਕੱਢ ਕੇ ਛੱਡਣਾ। ਤੇ ਇੱਕ ਉਧਰੋਂ ਆ ਗਿਆ, ਦੇਖ ਸਕਦੇ ਹੋ, ਉਹ ਦੇਖ ਸਕਦੇ ਹੋ, ਇਹ ਵੀ ਆ ਗਏ ਨੇ। ਤੇ ਹੁਣ ਦੇਖਦੇ ਆ ਇੱਧਰ ਗੱਲਾਂ ਵੱਡੀਆਂ ਹੋ ਗਈਆਂ। ਕਮੈਂਟਰੀ ਖੈਰ ਆਪਾਂ ਨੂੰ ਦੋਸਤੋ ਘੱਟ ਵੱਧ ਹੀ ਕਰਨੀ ਆਉਂਦੀ ਆ, ਤੇ ਪਰ ਇੱਧਰ ਚਾਚਾ ਵਾ ਉਹ ਲਿਖਾਈ ਫਿਰਦਾ ਗਾ। ਤੇ ਲਓ ਜੀ, ਗੇਅਰ ਗੱਡੀ ਦਾ ਪਾ ਲਿਆ, ਇਹ ਲੈ ਗਿਆ, ਲੈ ਗਿਆ, ਲੈ ਗਿਆ ਬਈ, ਲੈ ਗਿਆ ਦੱਬ ਕੇ। ਸੋ ਦੋਸਤੋ, ਕਾਮਯਾਬ ਹੋਇਆ। ਕਿਵੇਂ ਲੱਗਿਆ ਮੁੰਡਿਆਂ ਦਾ ਸਿਸਟਮ ਤੁਹਾਨੂੰ? ਡਰਾਈਵਰੀ ਬਾਰੇ ਕੀ ਕਹੋਗੇ? ਕਮੈਂਟ ਕਰ ਦਿਓ ਦੱਬ ਕੇ, ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਹਾਲੇ ਹੋਰ ਤਾਂ ਖੈਰ ਅਸੀਂ ਨਹੀਂ ਕੁਝ ਕਹਿੰਦੇ, ਬਾਕੀ ਤੁਸੀਂ ਆਪ ਸਮਝਦਾਰ ਹੋ। ਮਿੱਟੀ ਖਿੱਚਣੀ ਆ, ਗੱਲਾਂ ਵੱਡੀਆਂ ਨੇ, ਟਿੱਬਾ ਲਾਹੁਣਾ ਥੱਲੇ ਆ। ਚਲੋ ਜੀ, ਇਹਨੂੰ ਤਾਂ ਕਰ ਦਿਓ ਸ਼ੇਅਰ ਟੋਚਨ ਨੂੰ ਤਾਂ। ਲਓ ਜੀ, ਗੱਲਾਂ ਵੱਡੀਆਂ ਕਰਦਾ ਚੋਬਰ, ਦੇਖ ਸਕਦੇ ਹੋ ਤੁਸੀਂ, ਟਿੱਬੇ ਨੂੰ ਥੱਲੇ ਲਾਊਗਾ। ਆਰਾਮ ਨਾਲ ਡੀਸੀ, ਆਰਾਮ ਨਾਲ, ਹੌਲੀ ਮੇਰਾ ਵੀਰ, ਹੌਲੀ। ਸੋ ਦੇਖ ਸਕਦੇ ਹੋ, ਮਿੱਟੀ ਥੱਲੇ ਵੱਲ ਲੈ ਕੇ ਜਾਣੀ ਆ।
ਤੇ ਚੜ੍ਹਾਈ ਤੋਂ ਥੱਲੇ ਨੂੰ ਲੈ ਕੇ ਜਾਂਦਾ ਹੋਇਆ। ਉਚਾਈ ਤਕਰੀਬਨ 5-7 ਫੁੱਟ ਹੈਗੀ ਆ ਆਰਾਮ ਨਾਲ। ਸ਼ਹਿਰੀ ਪਿੱਛੋਂ। ਸੋ ਬਾਈ ਲਿਜਾ ਰਿਹਾ ਥੱਲੇ ਨੂੰ ਮਿੱਟੀ। ਉਹ ਇੱਟਾਂ ਤੇ ਮੈਂਬਰਾ, ਉਹ ਇੱਟਾਂ ਕੱਢਣ ਵਾਲੀਆਂ ਨੇ ਸਾਰੀਆਂ, ਬਾਅਦ ਚੋਂ ਕੱਢ ਦੋ ਕੱਲੀ ਕੱਲੀ ਕਰਕੇ। ਸੋ ਦੇਖ ਸਕਦੇ ਹੋ ਗੇੜੇ ਤੇ ਗੇੜਾ। ਡੀਸੀ ਕਹਿੰਦਾ ਜਦ ਮੈਂ ਗਿੱਧੇ ਵਿੱਚ ਨੱਚੀ ਫਿਰ ਗੇੜੇ ਤੇ ਗੇੜਾ ਹੀ ਕਹਿੰਦੇ ਹੁੰਦੇ ਨੇ ਸ਼ਾਇਦ ਇੱਕ ਗਾਣੇ 'ਚ। ਮੈਂਬਰਾ, ਮੋਟੇ ਮੋਟੇ ਇੱਟਾਂ ਵਗਾ ਕੇ ਬਾਹਰ ਮਾਰ। ਸੋ ਮੁੰਡੇ ਨੂੰ 10 ਦੇ ਵਿੱਚੋਂ ਕਿੰਨੇ ਨੰਬਰ ਦੇਵੋਗੇ ਡਰਾਈਵਰੀ ਦੇ ਵਿੱਚ, ਇਹ ਤੁਸੀਂ ਦੇਣਾ ਦੋਸਤੋ ਕਮੈਂਟਾਂ ਦੇ ਜ਼ਰੀਏ। ਤੇ ਖੈਰ ਗੱਲਬਾਤ ਹੈ ਮੁੰਡੇ 'ਚ, ਕੋਈ ਦੋ ਰਾਏ ਨਹੀਂ 'ਚ। ਮੋੜ ਕੇ ਲਿਆ ਰਿਹਾ ਉੱਪਰ ਦੀ, ਪਿੱਛੇ ਪਿੱਛੇ। ਸੋ ਗੇੜਾ ਦੇ ਕੇ ਉੱਪਰ ਦੀ ਪਰਲੇ ਪਾਸੇ ਦੂਰ ਨੂੰ, ਦੂਰ ਨੂੰ ਮੈਂਬਰਾ, ਦੂਰ ਨੂੰ। ਹਾਂ, ਸੋ ਟਰੈਕਟਰ ਫੇਰ ਦੁਬਾਰੇ ਆਇਆ। ਗੇੜੇ ਤੇ ਗੇੜਾ ਬੰਨ੍ਹਣ ਦੀਆਂ ਗੱਲਾਂ ਹੁੰਦੀਆਂ ਪਈਆਂ ਨਜ਼ਰ ਆ ਰਹੀਆਂ ਨੇ। ਸੋ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਜ਼ਰੀਏ ਮਿੱਟੀ ਥੱਲੇ ਢਾਲਣੀ ਆ ਤੇ ਹਾਈਟ ਆ ਤਕਰੀਬਨ ਧਰਤੀ ਨਾਲੋਂ ਆ ਜਿਹੜਾ ਥਾਂ ਇਹ ਜੇ ਆਪਾਂ 10 ਫੁੱਟ ਉੱਥੋਂ ਕਹਿ ਲਈਏ ਉੱਚਾ ਜਾਂ 8 ਫੁੱਟ ਕਹਿ ਲਈਏ ਤਾਂ ਕੋਈ ਗਲਤ ਨਹੀਂ ਹੋਊਗਾ ਸ਼ਾਇਦ। ਤੇ ਦੂਜਾ ਕਰਾਹ ਭਰਦਾ ਹੋਇਆ। ਬਾਈ ਡਰਾਈਵਰੀ ਨੂੰ ਕਿੰਨੇ ਨੰਬਰ ਦਿੰਦੇ ਹੋ ਤਾਂ ਤੁਸੀਂ ਦੱਸੋਗੇ, ਸਾਡਾ ਫਰਜ਼ ਸੀ ਤੁਹਾਡੇ ਤੱਕ ਵੀਡੀਓ ਲੈ ਕੇ ਆਉਣਾ, ਸੋ ਅਸੀਂ ਨਿਭਾ ਰਹੇ ਹਾਂ। ਤੇ ਹੌਸਲਾ ਅਫਜ਼ਾਈ ਕਮੈਂਟਾਂ ਦੇ ਵਿੱਚ ਤੁਸੀਂ ਕਰਨੀ ਆ ਡਰਾਈਵਰ ਦੀ। ਇਹ ਡਰਾਈਵਰ ਆ ਤੇਜੂ, ਜਿਹਨੂੰ ਡੀਸੀ ਵੀ ਕਹਿ ਦਿੰਦੇ ਆ ਪਿਆਰ ਨਾਲ। ਪਿੰਡ ਮੁੰਡੇ ਦਾ ਅਲਾਲਾ ਸੁਣੀ ਦਾ। ਤੇ ਨਾ ਕੋਈ ਘਾਟ ਹੈ ਨਾ ਕੋਈ ਕਸਰ ਹੈ ਡਰਾਈਵਰੀ ਦੇ ਵਿੱਚ, ਗੱਲ ਬਣਾ ਦੇਣੀ ਆ ਸੁੱਖ ਰੱਖੇ ਵਾਹਿਗੁਰੂ। ਆ ਦੇਖ ਸਕਦੇ ਹੋ ਹੁਣ ਬੈਕ ਚੱਲ ਪਿਆ। ਸੋ ਪਹਿਲੀ ਝਾਟਾ ਬੈਕ ਲਿਜਾਣ ਦੀ ਟਰਾਈ ਕਰਦਾ ਹੋਇਆ। ਭਰ ਕੇ ਥੱਲੇ ਨੂੰ ਲਿਜਾ ਰਿਹਾ ਹਾਲੇ ਤਾਂ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਯਾਰ, ਸ਼ੇਅਰ ਕਰੋਗੇ ਤਾਂ ਕਿੱਥੇ ਬੰਦੇ ਦੀ ਕਦਰ ਪੈ ਜੇ ਕੋਈ ਪਤਾ ਨਹੀਂ। ਸੋ ਦੇਖ ਰਹੇ ਹੋ ਇਸ ਵਕਤ, ਦੱਬ ਕੇ ਸ਼ੇਅਰ ਕਰਨਾ ਤੁਹਾਡਾ ਫਰਜ਼ ਆ। ਕਮੈਂਟਾਂ ਦੇ ਵਿੱਚ ਨੰਬਰ ਜ਼ਰੂਰ ਦਿਓ ਬਾਈ ਨੂੰ, 10 ਦੇ ਵਿੱਚੋਂ ਕਿੰਨੀ ਰੇਟਿੰਗ ਕਰਦੇ ਹੋ ਬਾਈ ਦੀ ਡਰਾਈਵਰੀ ਨੂੰ, ਉਹ ਤੁਸੀਂ ਦੱਸਣਾ। ਸੋ ਮਿੱਟੀ ਖਿੱਚਦਾ ਹੋਇਆ ਲਗਭਗ ਨਜ਼ਰ ਆ ਰਿਹਾ ਸਹੀ, ਦੇਖ ਰਹੇ ਹੋ ਤੁਸੀਂ। ਬੈਕ ਲਿਆਇਆ।
ਤੰਦੀ ਵਾਲ ਨੂੰ ਲੰਘ ਜਾ ਤੂੰ ਭੋਲੂ ਦੇ।
ਕੱਲਾ ਹੀ?
ਹਾਂ, ਉਹ ਚਾਲੀ ਤੇ ਘੋੜੇ ਭਰਾ ਦੂ ਕਿਤੇ ਆ ਬਸ। ਹੈਰੀ, ਬੂਟਾ ਲਾ ਲਓ ਪੁੱਤੇ ਚੋਂ।
ਮਾਸੀ ਨਾਲ ਲੈ ਜਾਣਾ।
ਹੈਂ? ਇਸ਼ੂ ਉਰੇ, ਉਰੇ ਕੰਮ ਧੰਦਾ ਕਰ ਲੂ, ਉਰੇ ਔਖਾ ਹੋ ਜਾਊਗਾ। ਇੱਧਰ ਹੈ ਨਹੀਂਗਾ ਕੋਈ ਬੰਦਾ ਉਰੇ। ਇਸ਼ੂ, ਤੂੰ ਜਾਏਗਾ ਬਾਬੇ ਨਾਲ, ਜੇ ਨਹੀਂ ਉਰੇ ਕੋਈ ਦਿੱਕਤ ਹੈਗੀ। ਆਉਣਾ ਨਹੀਂ ਲੋਟ, ਤੂੰ ਜਾਇਆ ਬਾਬਾ ਕੱਲਾ। ਮੈਂ ਉਹੀ ਕਹਿਣਾ, ਉਰੇ ਔਖਾ ਹੋ ਜੂ ਕੰਮ ਧੰਦੇ ਦਾ ਇਹਦੇ ਬਿਨਾ। ਹਾਂ, ਤੂੰ ਜਾਇਆ, ਉਹ ਬੂਟਾ ਲਾ ਲਓ ਹੈਰੀ ਪੁੱਤ, ਬੂਟਾ ਲਾ ਲਓ, ਬੂਟਾ ਪਿਆ ਇੱਕ ਵਾਲੇ। ਸੋ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ। ਸੋ ਸਾਰੀ ਬਣਾ ਦਈਏ ਤਾਂ ਵੀ ਇੱਕੋ ਹੀ ਗੱਲ ਆ, ਮਿੱਟੀ ਆ ਸਾਰੀ ਨੇ ਥੱਲੇ ਲਾਉਣੀ ਆ, ਮੁੱਕਦੀ ਗੱਲ ਆ। ਤੇ ਉਧਰ ਤੁਸੀਂ ਦੇਖ ਰਹੇ ਹੋ, ਵਾਰੀ ਵਾਰੀ ਉੱਪਰ ਦੀ ਘੁਮਾ ਕੇ ਵੀ ਲਿਆ ਰਿਹਾ ਤੇ ਬੈਕ ਵੀ ਟਰਾਈ ਕਰ ਰਿਹਾ ਸੀਗਾ। ਹੁਣ ਦੱਬ ਕੇ ਸ਼ੇਅਰ ਕਰਨਾ ਤੁਹਾਡਾ ਕੰਮ ਆ, ਕਮੈਂਟ ਕਰਨਾ ਤੁਹਾਡਾ ਕੰਮ ਆ, ਸਾਡਾ ਕੰਮ ਅਸੀਂ ਤੁਹਾਡੇ ਤੱਕ ਵੀਡੀਓ ਪਹੁੰਚਾਉਣਾ, ਉਹ ਅਸੀਂ ਬਣਾ ਦਿੱਤੀ ਆ ਮੁੰਡੇ ਦੀ ਵੀਡੀਓ। ਡਰਾਈਵਰ ਬਹੁਤ ਵਧੀਆ। ਖੈਰ, ਧੰਨਵਾਦ ਦੋਸਤੋ, thank you.